ਠੀਕ ਹੈ। ਸਾਰੇ ਸੇਵਾ ਕਰਦੇ ਆ ਜੀ, ਲੰਗਰ 'ਚ ਵੀ ਕਰਦੇ ਆ, ਵਰਤਾਉਂਦੇ ਵੀ ਹੈ, ਦਰਬਾਰ ਸਾਹਿਬ 'ਚ ਵੀ ਕਰਦੇ ਆ, ਯਾਨੀ 200-300 ਬੰਦਾ ਤਾਂ ਹਰ ਵਕਤ ਹੀ ਕਰਦਾ ਹੈ। ਕਰਦਾ ਨਾ ਆਪਣਾ ਬੇਟੇ? ਤੇ ਆਵਾਜ਼ ਬੜਾ ਤਕੜਾ ਵਿਸ਼ਾਸਨ ਮਰਜ਼ਾਦਾ ਹੈ। ਸੋ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਹ ਤੁਕ ਨਾ ਮੰਨੀ, ਆਪਣਾ ਉਹਦੇ ਆਉਣਾ ਫੇਲ। ਨਹੀਂ, ਪਾਣੀ ਤਾਂ ਚੱਲਣ ਦਾ, ਪਰ ਆਵਾਜ਼ ਬੰਦ ਹੋ ਜਾਏ। ਪਾਣੀ ਦਾ ਚੱਲੀ ਜਾਣ। ਪਾਣੀ ਦਾ ਖੁਦ ਮੈਨੂੰ ਤੇਹ ਲੱਗੀ ਪਈ ਆ, ਨੇੜੇ ਨੇੜੇ ਉੱਠੀ ਜਾਂਦੇ ਨੇ, ਰੋਟੀਆਂ ਖਾਧੀਆਂ ਨੇ ਪੰਜ ਸੱਤ। ਹਾਂ ਜੀ, ਧਿਆਨ ਦਿਓ ਜੀ, ਧਿਆਨ। ਭੈ ਕਾਹੂ ਕੋ ਦੇਤ ਨਹਿ। ਭੈ ਹੁੰਦਾ ਡਰ। ਭੈ ਕਾਹੂ ਹੁੰਦਾ ਕਿਸੇ ਨੂੰ। ਭੈ ਕਾਹੂ ਕੋ ਦੇਤ ਨਹਿ, ਕਿਸੇ ਨੂੰ ਡਰ ਨਹੀਂ ਦੇਣਾ। ਨੌਵੇਂ ਪਾਤਸ਼ਾਹ ਦਾ ਹੁਕਮ ਹੈ, ਮੰਨ ਕੇ ਜਾਇਓ। ਅਗਲੀ ਗੱਲ ਮੰਨੇ ਬਿਨਾਂ ਬੇੜਾ ਪਾਰ ਨਹੀਂ ਹੋਣਾ। ਅਜੇ ਤੁਕ ਅੱਧੀ ਹੋਈ ਹੈ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਦੇਸੀ ਭਾਸ਼ਾ ਦੇ ਦਾ ਮਤਲਬ ਇਹ ਬਣਿਆ ਵੀ ਨਾ ਡਰਨਾ, ਨਾ ਡਰਾਉਣਾ ਕਿਸੇ ਨੂੰ। ਜੇ ਅੱਜ ਆਦਤ ਹੈ, ਅਜੇ ਪੈਸਾ ਹੋਈ ਜਾਂਦਾ ਖਾ ਕਾਫੀ ਗੱਫੇ। ਅੱਜ ਵਰਕਰੇ, ਕੱਲ ਇਹ ਸੱਚੀ ਨਾ 12 ਤੀਜੀ ਵਾਰ ਦਾ। ਤਿੰਨ ਵਾਰੀ ਪੁੱਛਦੇ ਆ ਜੀ, ਸਾਹਿਬ ਤੋਂ ਪੁੱਛਦੇ ਆ ਵੀ, ਮੈਂ ਕਿਹਾ ਤੁਸੀਂ ਆਇਓ ਨਾ ਆਇਓ, ਤੁਸੀਂ ਕਹਿੰਦੇ ਨੇ ਵੀ ਪਿੰਡ ਸਹਿਯੋਗ ਨਹੀਂ ਦਿੰਦਾ, ਪਰਿਵਾਰ ਸਹਿਯੋਗ ਨਹੀਂ ਦਿੰਦਾ। ਅਸੀਂ ਉਹਦਾ ਜਿਉਂਦਾ ਜਾਗਦਾ ਸਬੂਤ ਇੰਟਰਨੈਟ ਤੇ ਪਾ ਦੇਣਾ, ਚੈਨਲ ਵਾਲੇ ਬੁਲਾ ਲਏ, ਸਟੇਜ ਤੋਂ ਬੋਲਤਾ ਸੀ, 5:30 ਵਜੇ ਫੋਨ ਆਇਆ ਭਾਈ ਸਾਹਿਬ ਉਹਨਾਂ ਦਾ। ਇਹ ਹੈ ਪ੍ਰਸ਼ਾਸਨ ਇੱਥੋਂ ਦਾ, ਆਵਾਂਗੇ। ਆਏ ਪਤਾ ਨਹੀਂ ਨਾ ਆਉਣ। ਇੱਕ ਗੱਲ ਯਾਦ ਰੱਖ ਲਿਓ, ਪਿੰਡਾਂ ਦੇ ਵਿੱਚ ਵੀ ਕਾਲੀਆਂ ਭੇਡਾਂ ਹੁੰਦੀਆਂ ਨੇ, ਮਹਿਕਮੇ 'ਚ ਵੀ ਕਾਲੀਆਂ ਭੇਡਾਂ ਹੁੰਦੀਆਂ ਨੇ, ਸਰਕਾਰ 'ਚ ਵੀ ਕਾਲੀਆਂ ਭੇਡਾਂ ਹੁੰਦੀਆਂ ਨੇ। ਕਾਲੀਆਂ ਭੇਡਾਂ ਦੀਆਂ ਕਰਤੂਤਾਂ ਜਦੋਂ ਕਰਦੀਆਂ ਨੇ ਉਹ, ਐਂ ਲੱਗਦਾ ਵੀ ਸਾਡੀ ਤਾਂ ਕਰਤੂਤ ਕਦੇ ਫੜੀ ਨਹੀਂ ਜਾਣੀ। ਪਰ ਕੂੜ ਲਖੋਟੇ ਨਾਨਕਾ ਓੜਕ ਸੱਚ ਰਹੀ। ਜਿਹੜੇ ਪੁਲਿਸ ਵਾਲਿਆਂ ਨੇ ਘਿਨਾਉਣੇ ਕਾਰਨਾਮੇ ਕੀਤੇ ਸੀ, ਨੈੱਟ ਭਰਿਆ ਪਿਆ। ਵਜ਼ੀਰ ਹੁੰਦੇ ਨੇ, ਜਿਨ੍ਹਾਂ ਵਾਸਤੇ ਪਾਪ ਕਮਾਉਣਾ ਨਹੀਂ ਮੰਨਦੇ ਤੇਰੇ ਦਰਦੀ, ਜਿਹੜੇ ਜਵਾਕਾਂ ਵਾਸਤੇ ਪਾਪ ਕੀਤੇ ਨੇ, ਥੋਪੇ ਮਾਰ ਕੇ ਬਾਹਰ ਕੱਢਤੇ, ਦਬਾਅ ਕਰਨ ਲੱਗੇ, ਗੱਡੀਆਂ ਹੇਠ ਆ ਗਏ। ਪੁਲਿਸ ਮੁਲਾਜ਼ਮਾਂ ਦੀ ਗੱਲ ਕਰਦਾ। ਪਿੰਡਾਂ ਦੇ ਵਿੱਚ ਸਾਨੂੰ ਹੁੰਦਾ ਮੈਂ ਸਿਆਸਤ ਕਰਦਾ, ਮੈਂ ਚਲਾਕੀ ਕਰਦਾ। ਉਹ ਵੀਰੇ, ਸਾਰੀ ਸੰਗਤ ਦੇ ਨਿਮਰਤਾ ਸਹਿਤ ਬੇਨਤੀ ਹੈ, ਤੁਸੀਂ ਬਹੁਤ ਉੱਚੀ ਦਰਜੇ ਦੀ ਗੱਲ ਹੈ। ਮੈਂ ਨਿਮਾਣਾ ਤੁਹਾਡੇ ਸਾਹਮਣੇ ਕਹਾ ਕੀ, ਮੈਂ ਤਾਂ ਬਹੁਤ ਔਗਣ ਵਾਲਾ, ਲੇਕਿਨ ਗੁੱਸਾ ਹੈ, ਤੜਫ ਹੈ, ਦਰਦ ਹੈ। ਔਰ ਪਿੰਡ ਦੇ ਵਿੱਚ ਹੀ ਹੈ ਨਾ ਕਤਲ ਵਾਲਾ, ਇਸ ਗੱਲ ਕੋਈ ਸ਼ੱਕ ਨਹੀਂ, ਪੁਲਿਸ ਵੀ ਕਹੀ ਜਾਂਦੀ, ਆਪਾਂ ਵੀ ਕਹੀ ਜਾਂਦੇ। ਹੁਣ ਤੁਸੀਂ ਇਹ ਦੱਸੋ ਵੀ ਭੂਤ ਉੱਤੋਂ ਆ ਕੇ ਮਾਰਦਾ ਬੰਦੇ, ਕੋਈ ਸਿੱਟ ਸਿੱਟਤੀ ਕਿਸੇ ਸਿਆਣੇ ਨੇ ਵੀ ਉੱਤੋਂ ਮਾਰ ਕੇ ਪਾਣੀ ਉੱਡ ਗਈ? ਦੱਸੋ, ਬੰਦੇ ਨੇ ਮਾਰੇ ਨੇ? ਬੜਾ ਅੱਛਾ, ਬਗਾਨਾ ਕਿਉਂ ਮਾਰੂ? ਆਹ ਦੱਸੋ, ਜਿਹੜਾ ਜਾਣਦਾ ਹੀ ਨਹੀਂ ਇਹਨਾਂ ਨੂੰ, ਲੱਲਾ ਕੱਖੇ ਹੀ ਨਹੀਂ, ਉਹ ਕਿਉਂ ਮਾਰੂ?
ਲੁੱਟ ਖੋਹ ਕਾਰਨ ਹੁੰਦਾ, ਲੁੱਟ ਖੋਹ ਹੈ ਨਹੀਂ। ਉਹ ਲੜਕੀ ਦੇ ਮੈਂ ਤਾਂ ਨਹੀਂ ਦੇਖਿਆ ਜਿਹੜੇ ਉਹ ਕੰਨਾਂ 'ਚ ਕੁੜੀਆਂ ਪਾਉਂਦੀਆਂ ਨੇ ਜਿਹੜੀਆਂ, ਉਹ ਕਾਲੇ ਦਾ ਛੱਲਾ ਪਾਇਆ ਹੋਇਆ ਸੀ, ਪ੍ਰਧਾਨ ਕੋਲੇ ਵੀ ਕੋਈ 10-20 ਹਜ਼ਾਰ ਸੀ। ਲੁੱਟ ਵਾਲਾ ਕੰਮ ਤਾਂ ਨਹੀਂ ਹੈਗਾ ਇਹ ਵੀ ਕੋਈ ਲੁਟੇਰੇ ਆ ਗਏ ਨਾ। ਅਗਲਾ ਹੁੰਦਾ ਕਰੈਕਟਰ ਦਾ ਵੀ ਕੋਈ ਧੀ ਭੈਣ, ਕੋਈ ਮੁੰਡਾ ਖੁੰਡਾ ਚਾਲ ਚੱਲਣ ਦਾ ਮਾੜਾ ਹੋ ਗਿਆ, ਕਿਸਮਤ ਹਾਰ ਗਈ, ਉਹਨੂੰ ਕਈ ਵਾਰੀ ਘਰ ਦੇ ਹੀ ਵੱਢ ਦਿੰਦੇ ਨੇ ਵੀ ਇਹਦਾ ਫਾਲਾ ਵੱਢੀਏ ਕਿਤੇ ਗਾਹਾਂ, ਇਹ ਤਾਂ ਹੋਰ ਕਰੂਗਾ। ਉਹ ਵੀ ਮਸਲਾ ਹੈ ਨਹੀਂ, ਪਰਿਵਾਰ ਸ਼ਰੀਫ ਹੈ, ਝਾੜੂ ਬੰਨ੍ਹਿਆ ਬੰਦੇ ਨੇ। ਤੀਜਾ ਮਸਲਾ ਹੁੰਦਾ ਲੋਭ ਲਾਲਚ ਦਾ। ਕਾਹਦਾ ਹੁੰਦਾ ਜੀ? ਇੱਥੇ ਆ ਕੇ ਗੱਲ ਬਣੂਗੀ। ਖੁੰਦਕ ਦਾ, ਵੀ ਜੇ ਤਾਂ ਕਿਸੇ ਨਾਲ ਖੁੰਦਕ ਹੈ, ਖੁੰਦਕ ਤਾਂ ਆਪਾਂ ਦੀ ਆਪਸ ਵਿੱਚ ਬਹੁਤ ਹੈ। ਮੇਰਾ ਖਿਆਲ ਹੈ ਜਿੰਨੇ ਅਸੀਂ ਤਾਂ ਕਮੇਟੀ ਦਾ 25 ਬੰਦੇ ਸਾਡੀ ਖੁੰਦਕ ਹੈ, ਦੋ ਤਿੰਨ ਜਣੇ ਤਾਂ ਆਪਸ ਵਿੱਚ ਮੂੰਹ ਮਤਲਬ ਜ਼ਬਾਨ ਸਾਂਝੀ ਵੀ ਨਹੀਂ ਹੈਗੀ। ਨਾ ਲਈਏ ਫਿਰ ਗੱਲ ਹੋਰ ਹੋ ਜਾਂਦੀ ਹੈ। ਜਿਹੜੇ ਤੁਸੀਂ 25-30 ਬੰਦੇ ਚੁਣੇ ਨੇ, 50 ਬੰਦੇ ਬਣਦੇ ਆਪਾਂ ਸਾਰੇ, ਜਿਹੜੇ ਨਗਰ ਨੇ ਕਿਹਾ ਵੀ ਤੁਸੀਂ ਭਾਈ ਤੋਰਾ ਫੇਰਾ ਰੱਖਿਆ ਕਰੋ, ਸਾਰੇ ਨਗਰ ਨੂੰ ਕਦੇ ਟਾਈਮ ਤੇ ਬੁਲਾਇਆ ਕਰੋ। ਉਹਨਾਂ 'ਚ ਤਿੰਨਾਂ ਦੀ ਆਪਸ ਵਿੱਚ ਬਣਦੀ ਨਹੀਂ ਹੈਗੀ, ਤਿੰਨਾਂ ਦੇ ਆਪਸ ਵਿੱਚ ਕੇਸ ਚੱਲੇ ਹੋਏ ਨੇ। ਆ ਜਿਹੜੇ ਤੁਸੀਂ ਮੂਹਰੇ ਲਾਏ। ਖੁੰਦਕ ਹੈ ਯਾਰ, ਉਹਦੀ ਗੱਲ ਕੱਢ ਲਓ, ਪੰਚਾਇਤ ਚ ਕੱਢ ਲਓ। ਜੇ ਤੂੰ ਮਾਰਨ ਤੱਕ ਹੀ ਵਸ ਲਿਆ, ਤੂੰ ਲਲਕਾਰ ਕੇ ਮਾਰ ਯਾਰ। ਦੁਨੀਆ ਮਾਰਦੀ ਆਈ ਤੇ ਤਕੜਾ ਉਹਦਾ ਦੇਖੂਗਾ, ਆਹਮੋ ਸਾਹਮਣੇ ਮਾਰ ਲੁਕਣਾ, ਕੈੜ ਹੈ, ਬਚ ਜਾਏਗਾ? ਨਹੀਂ ਬਚਦਾ, ਉਜੜੇਗਾ। ਔਰ ਇਹਨਾਂ ਕੇਸਾਂ ਦੇ ਵਿੱਚ ਨੋਟ ਕਰੋ, ਕਿਸੇ ਵਕੀਲ ਦੀ ਰਾਏ ਲੈ ਲਓ ਭਾਵੇਂ। ਆਪਾਂ ਤਾਂ ਇਹ ਵੀ ਸੋਚਦੇ ਸੀ ਵੀ ਇਹੋ ਜਿਹਾ ਕਾਰਾ ਕਰਨ ਵਾਲਾ ਕਿਸੇ ਨਾ ਕਿਸੇ ਵਿੱਚ ਦੀ ਅਪਰੋਚ ਕਰ ਲੇ, ਮਾੜਾ ਮੋਟਾ ਪਰਿਵਾਰ ਨੂੰ ਕਹਿ ਦਈਏ ਵੀ ਵੱਡਾ ਨੁਕਸਾਨ ਹੋ ਗਿਆ ਯਾਰ, ਨਰਮ ਦਾ ਪਰਚਾ ਪਾ ਕੇ ਕੋਈ ਭਰਪਾਈ ਕਰਕੇ ਉਹਨਾਂ ਦੀ ਸੰਤੁਸ਼ਟ ਕਰਕੇ ਵੀ ਚੱਲ ਆਪਾਂ ਗੱਲ ਸਾਰ। ਇਹ ਗੱਲ ਆਪਣੀ ਉੱਦੇ ਦੀ ਵੀ ਚੱਲਦੀ ਹੈ। ਪਰ ਉਹ ਬੜਾ ਚਲਾਕ ਹੈ, ਪੈਸੇ ਦਾ ਮਾਰ ਹੈ, ਕਹਿੰਦਾ ਸਾਰਾ ਪਿੰਡ ਨੇ ਜ਼ੋਰ ਲਾ ਲਿਆ, ਯੂਨੀਅਨ ਨੇ ਜ਼ੋਰ ਲਾ ਲਿਆ, ਯੂਨੀਅਨ ਤਾਂ ਇੰਨਾ ਜ਼ੋਰ ਵੀ ਨਹੀਂ ਲਾਇਆ। ਉਗਰਾਹਾਂ ਯੂਨੀਅਨ ਨੇ ਤਾਂ ਸਾਰੀ ਤਾਕਤ ਅਜੇ ਰਾਖਵੀਂ ਰੱਖ ਰੱਖੀ ਹੈ। ਉਗਰਾਹਾਂ ਯੂਨੀਅਨ ਨਾਲ ਵਾਅਦਾ ਸੀ ਸਾਡਾ ਬਈ ਅੱਧੇ ਕੁ ਬੰਦੇ ਤੁਸੀਂ ਲੈ ਆਇਆ ਕਰੋ, ਸਾਨੂੰ ਡਰ ਸੀ ਵੀ ਕੰਮ ਦਾ ਸੀਜ਼ਨ ਹੈ, ਬਈ ਅਸੀਂ ਰੋਕ ਪਿੱਟ ਕੇ ਜੀ 50 ਕੁ ਬੰਦੇ ਲੈ ਆਇਆ ਕਰਾਂਗੇ ਧਰਨੇ ਤੇ, ਤੇ 50 ਕੁ ਦੂਜੇ ਪਿੰਡਾਂ ਚੋਂ ਭੇਜ ਦਿਆ ਕਰੋ। ਅੱਧੇ ਅੱਧੇ ਕਾਹਨੂੰ ਹੁੰਦੇ ਨੇ? 10% ਹੀ ਹੈ, ਤਾਕਤ ਸਾਂਭੀ ਹੋਈ ਹੈ। ਇਹ ਯੂਨੀਅਨ ਜਾਣਦੀ ਹੈ ਵੀ ਕਦੋਂ ਉਹਦਾ ਜ਼ੋਰ ਲਵਾਉਣਾ ਹੈ। ਅਸੀਂ ਕੋਈ ਉਹਦੀ ਨਿੰਦਿਆ ਨਹੀਂ ਕਰਦੇ, ਕਿਉਂਕਿ ਅੱਜ ਜ਼ੋਰ ਦੀ ਬੜੀ ਲੋੜ ਪੈਣੀ। ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ, ਜ਼ਿੰਮੇਵਾਰ ਬਣਨਾ, ਜ਼ਿੰਮੇਵਾਰ। ਐ ਨਹੀਂ ਕਹਿਣਾ ਆਪਾਂ ਕੀ ਲੈਣਾ ਹੈ। ਜੇ ਅੰਦਰੋਂ ਇਹ ਫੁਰਨਾ ਆ ਜੇ ਤੇ ਆਪਾਂ ਕੀ ਲੈਣਾ ਹੈ? ਉਹਦਾ ਕਤਲ ਕਰ ਦਿਓ। ਕਿਹਦਾ ਭਲਾ? ਫੁਰਨੇ ਦਾ। ਵੀ ਇਹ ਸਾਲਾ ਕਿੱਧਰੋਂ ਆ ਗਿਆ ਮੇਰੇ ਦਿਮਾਗ 'ਚ ਫੁਰਨਾ? ਆਪਾਂ ਕੀ ਲੈਣਾ ਹੈ? ਬੰਦਾ ਇੱਕ ਪਸ਼ੂ ਹੈ, ਪਰਿਵਾਰ ਸਾਰਾ ਤੜਫੀ ਜਾਂਦਾ ਹੈ, ਪਿੰਡ ਸਾਰਾ ਤੜਫੀ ਜਾਂਦਾ ਹੈ, ਤੂੰ ਕਹਿੰਦਾ ਆਪਾਂ ਕੀ ਲੈਣਾ ਹੈ? ਜੇ ਤੇਰੇ ਤੇ ਭੇਜ ਫਿਰ ਕੀ ਕਰੇਗਾ?
ਐ ਨਹੀਂ ਕਹਿਣਾ, ਆਪਾਂ ਕੀ ਲੈਣਾ? ਹਾਂ, ਐ ਸਮਝ ਲਓ ਵੀ ਮੇਜਰ ਦੱਤ ਹੋ ਗਿਆ। ਉਸ ਹਿਸਾਬ ਨਾਲ ਆਪਾਂ ਨੇ ਜ਼ਿੰਮੇਵਾਰੀ ਸਮਝਣੀ ਹੈ, ਡਰਨਾ ਨਹੀਂ, ਝੁਕਣਾ ਨਹੀਂ, ਲਿਫਣਾ ਨਹੀਂ। ਜਿਹੀ ਜੀ ਪਿੰਡ ਚ ਆਵਾਜ਼ ਤੁਸੀਂ ਸੁਣਦੇ ਹੋ, ਚੰਗੀ ਹੈ, ਮਾੜੀ ਹੈ, ਜਾਂ ਜਿਹੜਾ ਤੁਹਾਡਾ ਦਿਮਾਗ ਅੰਦਰੋਂ ਕਹਿੰਦਾ ਹੈ, ਜੇ ਪੁੱਛ ਪੜਤਾਲ ਸਹੀ ਮਾਇਨਿਆਂ 'ਚ ਹੋਈ ਤਾਂ ਉਹਦਾ ਕੋਈ ਰਿਕਾਰਡ ਨਹੀਂ ਰੱਖਿਆ ਜਾਣਾ। ਆਪਾਂ ਕਹਿਣਾ ਯਾਰ ਬੈਂਸ ਨਾ ਪੈ ਜੇ ਕਿਤੇ, ਪਿੰਡ ਦਾ ਹੀ ਬੰਦਾ ਹੋਇਆ ਕਦੇ, ਆਪਣੀ ਤਾਂ ਪਏਗੀ, ਸਮਝ ਗਏ ਨਾ? ਪੈ ਜੇ, ਵੱਟ ਪਿੱਛੇ ਕਤਲ ਕਰਨ ਲਈ ਤਿਆਰ ਹੋ ਜਾਂਦੇ ਆ, ਪਾਣੀ ਪਿੱਛੇ, ਕਿਸੇ ਹੋਰ ਅਣਖ ਖਾਤਰ ਕਹਿੰਦਾ ਆ ਜਾ ਓਏ, ਮਰ ਜਾਂਗੇ ਜਾਂ ਮਾਰ ਦਾਂਗੇ। ਉਦੋਂ ਤੇਰੀ ਨਿੱਜਤਾ ਦੀ ਲੜਾਈ ਹੈ, ਉੱਥੇ ਤੂੰ ਗਲ ਦੇਣ ਨੂੰ ਤਿਆਰ ਹੋ ਗਿਆ, ਇੱਥੇ ਤੂੰ ਬੋਲਣ ਨੂੰ ਤਿਆਰ ਨਹੀਂ। ਬੰਦਾ ਹੈ, ਨਿੱਜ ਸਵਾਰਥੀ। ਗੁਰਦੁਆਰੇ ਜਾਂਦਾ, ਕਿਉਂ ਜਾਂਦਾ? ਹਾਜੀ ਦਾ ਗੁਰੂ ਸਾਹਿਬ, ਸੱਚੀ ਦੱਸਿਓ, ਸਾਰਿਆਂ ਨੂੰ ਮੇਰੇ ਨਾਲੋਂ ਹਜ਼ਾਰ ਗੁਣਾ ਵੱਧ ਗਿਆਨ ਹੈ। ਗੁਰੂ ਨਾਨਕ ਦੇਵ ਜੀ ਨੇ 20 ਸਾਲ ਲਾਏ ਔਰ ਵਿਆਹ ਕਰਾਉਣ ਸਾਰ ਤੁਰਤ, ਅੱਜ ਕੋਈ ਮੁੰਡਾ ਵਿਆਹ ਕਰਾ ਕੇ ਤੁਰਤ ਯਾਤਰਾ ਤੇ ਲੰਘ ਜਾਣਾ, ਮੁੜ ਕੇ ਨਾ ਆਵੇ ਮਹੀਨਾ 2 ਮਹੀਨੇ, ਸਾਰੇ ਮੂਰਖ ਮੂਰਖ ਕਹਿਣ ਲੱਗ ਜਾਂਦੇ ਨੇ। ਬਾਬੇ ਨਾਨਕ ਨੇ 20 ਸਾਲ ਲਾਏ, ਆਪਦੇ ਲਈ ਲਾਏ ਕਿ ਲੋਕਾਂ ਲਈ? ਸੱਚੀ ਦੱਸੋ, ਆਪਦੇ ਲਈ ਲਾਏ ਕਿ ਲੋਕਾਂ ਲਈ? ਲੋਕਾਂ ਲਈ। ਦਸਵੇਂ ਪਾਤਸ਼ਾਹ ਨੇ ਸਰਬੰਸ ਵਾਰਿਆ, ਜ਼ਮੀਨ ਜਾਇਦਾਦ ਦਾ ਰੌਲਾ ਸੀ, ਆਪਦਾ ਰੌਲਾ ਸੀ ਕਿ ਲੋਕਾਂ ਦਾ ਸੀ? ਉਹਦਾ ਆਪਦਾ ਹਜ਼ਾਰਾਂ ਨੇ, ਮਰਨਾ ਸਭ ਨੇ ਹੈ, ਇੱਕ ਸਕਿੰਟ ਦਾ ਨਹੀਂ ਪਤਾ। ਆਹ ਕਰੋਨੇ ਵਾਲੇ ਟੀਕੇ ਲਾ ਕੇ 25% ਤਾਂ ਮਰ ਜਾਣਾ ਹੀ ਹੈ, ਰੌਲਾ ਹੀ ਨਹੀਂ ਕੋਈ, ਕਿਉਂਕਿ ਕਰੋਨੇ ਵਾਲਾ ਤੇ ਸਾਰੇ ਸਰੀਰਾਂ ਤੇ ਨਹੀਂ ਅਸਰ ਕਰ ਰਿਹਾ। ਇਹ ਵੀ ਇੱਕ ਸਾਜ਼ਿਸ਼ ਸੀ ਡੂੰਘੀ। ਉਹ ਖੂਨ ਗਾੜ੍ਹਾ ਹੋ ਜਾਂਦਾ ਹੈ, ਉਹਦਾ ਜਾਂਦੀ ਬੰਦਾ ਅਟੈਕ ਨਾਲ ਮਰ ਜਾਂਦਾ। ਬਹੁਤ ਪਾਸੋਂ ਹਮਲਾ ਹੋ ਰਿਹਾ ਹੈ। ਉਹ ਵਿਚਾਰਾ ਕਰਦਾ ਆਪਣਾ, ਉਹ ਮੁੱਦਾ ਨਹੀਂ ਹੈਗਾ ਅੱਜ। ਪਰ ਹੁਣ ਆਪਾਂ ਬੁਲਾਰਿਆਂ ਨੂੰ ਸ਼ੁਰੂ ਕਰਦੇ ਆ। ਦਰਦ ਸੀਗਾ, ਕੋਈ ਕਿਸੇ ਦੇ ਸ਼ਾਨ ਦੇ ਖਿਲਾਫ ਕੋਈ ਲਫ਼ਜ਼ ਕਿਹਾ ਗਿਆ ਹੋਵੇ, ਮਾਫੀ ਚਾਹੁੰਦਾ, ਜ਼ਿੰਮੇਵਾਰ ਬਣ ਕੇ ਜਾਣਾ ਹੈ। ਯੁੱਧ ਲੰਮਾ ਤੇ ਨਾ ਮੁੱਕਣਾ, ਅਸੀਂ ਜਿੱਤਣਾ ਤੇ ਲੋਟੂਆਂ ਨੇ ਹਾਰਨਾ, ਅਸੀਂ ਜਿੱਤਣਾ ਤੇ ਕਾਤਲਾਂ ਨੇ ਹਾਰਨਾ। ਇਹ ਵਿੱਚ ਸਜ਼ਾ ਮੌਤ ਦੀ ਹੈ, ਜੇ ਸਹੀ ਜੱਜ ਹੋਵੇ, ਸਹੀ ਪੁਲਿਸ ਮਿਸਲ ਬੰਨ੍ਹ ਦੇ। ਸੁੱਤੇ ਪਏ ਨੂੰ ਮਾਰਨਾ ਯਾਰ, ਲੁਕ ਜਾਣਾ ਮਾਰ ਕੇ। ਮਾੜਾ ਅੰਤਰ ਧਿਆਨ ਹੋ ਕੇ ਸੋਚੋ, ਅੰਤਰਮੁਖੀ ਹੋ ਕੇ ਅੰਦਰ ਆਪਦੇ ਆਪ ਨਾਲ ਸੈਲਫ ਟਾਕ ਕਹਿੰਦੇ ਆ ਅੰਗਰੇਜ਼ੀ ਚ ਇਹਨੂੰ। ਆਪਦੇ ਆਪ ਨਾਲ ਇੱਕ ਸਕਿੰਟ ਲਈ ਗੱਲ ਕਰਿਓ ਭਲਾ, ਵੀ ਕਿੱਡਾ ਪਾਪ ਹੈ ਭਲਾ ਇਹ, ਸੁੱਤੇ ਪਏ ਨੂੰ ਵਰਤੇ ਯਾਰ। ਸਜ਼ਾ ਜੇ ਜੱਜ ਸਹੀ ਹੋਵੇ, ਇੱਕ ਟਹਿਲਾਂ ਵਾਲਾ ਬੰਦਾ ਸੀ, ਸਜ਼ਾ ਉਹਨੂੰ ਉਮਰ ਦੀ ਸੁਣਾਈ ਜੱਜ ਨੇ। ਮਿਸਲ ਬੰਨ੍ਹਣ ਵਾਲੀ ਸਾਰੀ ਪੁਲਿਸ ਨਹੀਂ ਮਾੜੀ ਹੁੰਦੀ, ਮਿਸਲ ਬੰਨ੍ਹੀ ਇਹੀ ਜੀ, ਪਰਚਾ ਦਰਜ ਹੀ ਇਹੋ ਜਿਹਾ ਕੀਤਾ। ਜੇ ਸਹੀ ਪਰਚਾ ਦਰਜ ਹੋਇਆ, ਚਾਹੇ ਕੋਈ ਸਾਜ਼ਿਸ਼ ਦੇ ਵਿੱਚ ਹੈ, ਚਾਹੇ ਕੋਈ ਚੱਕ ਜੇਲ੍ਹ 'ਚ ਹੈ, ਚਾਹੇ ਕੋਈ ਵਿਉਂਤ ਬਣਾਉਣ 'ਚ ਹੈ, ਉਹਨੂੰ ਸਜ਼ਾ ਉਦੋਂ ਵੱਧ ਹੋਊਗੀ ਕਤਲ ਕਰਨ ਵਾਲੇ। ਜੇ ਉਹਨੂੰ ਉਮਰ ਦੀ ਕੈਦ ਹੁੰਦੀ ਹੈ, ਉਹਨੂੰ ਫਾਹਾ ਲੱਗੂਗਾ, ਹੋ ਸਕਦਾ ਦੋਨਾਂ ਨੂੰ ਲੱਗੇ।
ਸਜ਼ਾ ਦੀ ਵੀ ਘੱਟ ਤੋਂ ਘੱਟ ਸਜ਼ਾ 20 ਸਾਲ ਦੀ, ਉਹ ਤਾਂ ਇਹ ਕੇਸ ਹੀ ਨਹੀਂ ਹੈਗਾ। 20 ਸਾਲ ਦੀ ਤਾਂ ਹੁੰਦੀ ਹੈ, ਆਹਮੋ ਸਾਹਮਣੇ ਲੜ ਪਏ, ਇੱਕ ਨੇ ਇੱਟ ਮਾਰਤਾ, ਗਵਾਹੀਆਂ ਹੋ ਗਈਆਂ, ਉਹਨੂੰ 20 ਸਾਲ ਦੀ ਹੋ ਗਈ, ਉਹਦਾ ਇੱਕ ਡਬਲ ਲਗਾ। ਜਦ ਪਾਪ ਵੀ ਕਰਦਾ, ਲੁਕਦਾ ਵੀ ਹੈ, ਪਾਪੀ ਦਾ ਪਾਪ ਕਦੇ ਨਾ ਲੁਕਦਾ ਲੁਕੋਇਆ ਹੋਵੇ। ਪਾਪ ਕਰਕੇ ਲੰਘ ਜਾਏਗਾ ਯਾਰ ਤੂੰ? ਗਊਆਂ ਵਰਗਾ ਪਿੰਡ ਹੈ ਯਾਰ ਅਹਿਮਦਪੁਰ, ਦੁਨੀਆ ਗਿਆਨੀਆਂ ਦਾ ਪਿੰਡ ਹੈ। ਸਾਰੇ ਕਿਸੇ ਸ਼ਿਕਵੇ ਭੁਲਾ ਭੁਲਾ ਕੇ ਸਾਰਾ ਪਿੰਡ ਇਕੱਠਾ ਹੁੰਦਾ ਬਾਰ-ਬਾਰ, ਤੂੰ ਕਿੱਥੇ ਬਚ ਜਾਏਗਾ? ਹੋਰ ਪੈਸਾ ਦਿੰਦਾ ਤੂੰ, ਕਿਸੇ ਤੱਕ ਪਹੁੰਚ ਹੀ ਕਰ ਲੈ, ਹਜੇ ਵੀ ਕਰ ਲੈ। ਕੁਛ ਨਹੀਂ, ਅਜੇ ਪਰਚਾ ਦਰਜ ਨਹੀਂ ਹੋਇਆ, ਡੁੱਲ੍ਹੇ ਬੇਟ ਵਾਲਾ ਕੁਛ ਨਹੀਂ ਵਿਗੜਿਆ। ਜੇ ਫਾਹਾ ਲੱਗ ਗਿਆ ਫਿਰ ਕੀ ਕਰੇਗਾ? ਜੇ ਮਰਨ ਤੱਕ ਜੇਲ੍ਹ ਚ ਰਿਹਾ ਫਿਰ ਕੀ ਕਰੇਗਾ? ਅੱਕੇ ਛੱਡਾਂਗੇ। ਆਪਾਂ ਇੱਕ ਹੁਣ ਸੰਗਤ ਤੋਂ ਆਗਿਆ ਲੈਂਦੇ ਹਾਂ ਵੀ ਬੁਲਾਰਾ ਦਾ ਆਪਾਂ ਟਾਈਮ ਦਿੰਦੇ ਹਾਂ। ਬਾਬਾ ਜੀ ਸਾਰੀ ਬਣਾ ਰਹੇ ਆ, ਇਹ ਇਹਨਾਂ ਦਾ ਚੈਨਲ ਹੈ ਕਿਰਤੀ ਚੈਨਲ, ਬਾਬਾ ਅਮਰ ਸਿੰਘ ਜੀ ਕਿਰਤੀ ਠੱਪਾ ਵਾਲੋਕਿਆਂ ਵਾਲੇ, ਉਹਨਾਂ ਦੇ ਨਾਂ ਤੇ ਇਹ ਚੈਨਲ ਹੈ। 2 ਮਿੰਟਾਂ ਦੀ ਗੁਸਤਾਖੀ ਮਾਫ ਜੀ, ਮਾੜਾ ਜਿਹਾ ਪਾਣੀ ਪੀ ਲਈਏ। ਪੰਚਾਇਤ ਵਾਲੀ ਗੱਲ ਕਿੱਥੋਂ ਆ ਗਈ? ਦੱਸੋ ਕਿੱਥੋਂ ਆ ਗਈ? ਪੁਲਿਸ ਕਹਿੰਦੀ ਇਹ ਤਾਂ ਪੰਚਾਇਤੀ ਝਗੜਾ ਹੈ ਜੀ, ਪੰਚਾਇਤ ਦੀ ਕੋਈ ਖਹਿਬਾਜ਼ੀ ਹੈ। ਪੰਚਾਇਤ ਦੇ ਨੌ ਮੈਂਬਰ ਨੇ, ਨੌ ਦੇ ਨੌ ਨੇ ਦਸਤਖਤ ਕਰੇ ਨੇ। ਜਿਹੜੀ ਦਰਖਾਸਤ ਥਾਣੇ ਦਿੱਤੀ ਹੈ, ਐਸਐਸਪੀ ਨੂੰ ਦਿੱਤੀ ਹੈ, ਮੁੱਖ ਮੰਤਰੀ ਨੂੰ ਭੇਜੀ ਹੈ ਚੰਡੀਗੜ੍ਹ, ਸਬੂਤ ਸਾਰੇ ਆਪਣੇ ਕੋਲੇ ਨੇ। ਆ ਪੌੜੀਆਂ ਚੜ੍ਹਨਾ ਪਊਗਾ ਆ ਮਾਸਟਰ ਮਹਿੰਦਰ ਦੇ ਮੁੰਡੇ ਨੂੰ, ਆ ਸਕਾਊਟ ਵਾਲੇ ਮਹਾਰਾਜ ਨੂੰ ਚੜ੍ਹਨਾ ਪਊਗਾ। ਮੁੱਖ ਮੰਤਰੀ ਬਣ ਗਿਆ ਤਾਂ ਰੱਬ ਨਹੀਂ ਬਣ ਗਿਆ, ਜ਼ਿੰਮੇਵਾਰੀ ਹੈ ਉਹਦੀ। ਉੱਥੇ ਪਈ ਹੈ ਫਾਈਲ। ਆ ਐਸਐਸਪੀ ਨਾਨਕ ਸਿੰਘ ਨੇ ਜੇ ਨਾ ਕਰਿਆ, ਸਰਕਾਰ ਦੇਖਦਾ ਨਹੀਂ ਪਤਾ ਲੱਗੂਗਾ। ਕਾਹਦਾ ਪੰਚਾਇਤ ਦਾ ਰੌਲਾ ਬਈ? ਇਹ ਤਾਂ ਜੀ ਜਿਹੜੇ ਕਮੇਟੀ 'ਚ ਬਣੇ ਆ ਬੰਦੇ, ਉਹ ਘਟੀਆ ਕਿਸਮ ਦੇ ਨੇ। ਲੈ ਦੱਸੋ, ਉਹ ਉੱਤੇ ਉਤਰੇ। ਆਪਾਂ ਬਾਬੇ ਜ਼ੋਰਦਾਰ ਤੇ ਕਿਹਾ ਬਈ ਜਿਨ੍ਹਾਂ ਨੇ ਖੁਸ਼ੀ ਦਾ ਨਾਮ ਲਿਖਿਆ ਏ, 27 ਬੰਦਿਆਂ ਦਾ ਨਾਮ ਲਿਖ ਲਏ, 13 ਦੇ ਉਰੇ ਲਿਖ ਲਏ, 10 ਬੰਦੇ ਬਾਅਦ ਚ, ਇਹ 50 ਦੇ 50 ਬੰਦਿਆਂ ਨੂੰ ਰਾਇ ਕਹੀ ਹੈ। ਇਹ ਗੱਲਾਂ ਕਿੱਥੋਂ ਆਈਆਂ ਨੇ ਭਲਾ? ਦਿਮਾਗ ਤੇ ਲੜਾ ਲਓ। ਹਾਸਲਪੁਰ ਤੋਂ ਕਰਦਾ ਹੋਊ ਕੋਈ, ਉਹ ਭੇਜਦਾ ਹੋਊ, ਬਾਹਰ ਤੋਂ ਭੇਜਦੇ ਹੋਣਗੇ। ਗੱਲਾਂ ਕਿੱਥੋਂ ਆਈਆਂ ਨੇ? ਕਿਉਂ ਆਈਆਂ ਨੇ? ਕਿੱਥੋਂ ਆਈਆਂ ਨੇ? ਕਿਉਂ ਆਈਆਂ ਨੇ? ਹੁਣ ਇੱਕ ਹੋਰ ਆ ਗਈ ਹਵਾ, ਇਹ ਕਮੇਟੀ ਵਾਲੇ ਨਾ ਪਿੰਡ 'ਚ ਅੱਗ ਪਾਉਣਗੇ, ਕਤਲ ਚਾਹੇ ਬਾਹਰਲੇ ਕਰਦੇ ਹੋਣ। ਇਹ ਦਰਦ ਕਿਹਨੂੰ ਹੈਗਾ ਜੀ? ਕਿ ਇਕੱਠ ਕਰੋ ਕਦੇ ਕਤਲ ਨਿਕਲਦੇ ਨੇ। ਪੰਜ ਤਰੀਕੇ ਨੇ, ਮੈਂ ਆਪਣੇ ਟਾਈਮ ਤੇ ਦੱਸੂਗਾ ਉਹ, ਜਿੰਨੀ ਕੁ ਮੈਨੂੰ ਰੱਬ ਨੇ ਅਕਲ ਦਿੱਤੀ ਹੈ, ਤੁਹਾਡੇ ਵਰਗੇ ਸਮਝਦਾਰ ਲੋਕਾਂ ਤੋਂ ਸੁਣੀ ਹੈ। ਪੰਜਵਾਂ ਤਰੀਕਾ ਅੱਜ ਹੈ ਕਤਲ ਕੱਢਣ ਦਾ। ਕਤਲ ਤਾਂ ਕੱਢਿਆ ਹੀ ਪਿਆ, ਇਹ ਤਾਂ ਪ੍ਰੈਕਟਿਸ ਹੈ ਉਹਨਾਂ ਦੀ, ਪੈਸੇ ਲਈ ਜਾਂਦੇ ਨੇ। ਤਾਂ ਸਰਪੰਚ ਗੁਰਜੰਟ ਸਿੰਘ ਜੀ, ਮੈਂ ਬੇਨਤੀ ਕਰੂੰਗਾ, ਕਿਉਂਕਿ ਕਮੇਟੀ ਬਾਅਦ ਚ ਬਣੀ ਹੈ, ਇਹ ਪਹਿਲਾਂ ਤੁਰ ਰਹੇ ਸੀ। ਅਸੀਂ ਇੱਕ ਗੱਲ ਇਹਨਾਂ ਨੂੰ ਵੀ ਕਹੀ, ਪਰਿਵਾਰ ਨੂੰ ਵੀ ਕਹੀ ਆ, ਬੈਠਾ ਪਰਿਵਾਰ ਪੁੱਛ ਲੂਗਾ। ਕੀ ਕਿਹਾ ਭਲਾ? ਬਈ ਕੋਈ ਨਜਾਇਜ਼ ਬੰਦਾ ਫਸੇ ਨਾ, ਜਿਹਨੇ ਨਹੀਂ ਕੀਤਾ, ਤੇ ਜਿਹਨੇ ਕੀਤਾ ਉਹ ਬਚੇ ਨਾ।
ਐਂ ਕਿਹਾ ਸੀ ਭਾਈ ਕਿੱਥੋਂ ਫਿਰ ਐਂ ਕਿਹਾ ਸੀ ਤੁਹਾਨੂੰ, ਸਰਪੰਚ ਸਾਹਿਬ ਤੁਹਾਨੂੰ ਕਿਹਾ ਸੀ ਨਾ ਬਾਈ, ਇੱਥੇ ਜਿਹੜੇ ਸਾਡੇ ਛੋਟੇ ਮੋਟੇ ਝਗੜੇ ਨੇ, ਕੋਈ ਫੱਟਾ ਲਾਉਣਾ ਦੇ ਜਾਂ ਹੋਰ ਸਿਆਸੀ, ਉਹ ਸਾਰੇ ਪਿੱਛੇ ਛੱਡ ਦਿਓ। ਤਾਂ ਮੇਰੀ ਬੇਨਤੀ ਹੈ ਵੀ ਗੁਰਜੰਟ ਸਿੰਘ, ਕਿਉਂਕਿ ਇਹ ਹੋਇਆ, ਜੱਗਾ ਸਿੰਘ ਸੂਚ ਹੋਇਆ, ਤਿੰਨ ਚਾਰ ਬੰਦੇ ਹੋਰ ਤੇ ਇਹਨਾਂ ਦੇ ਪਰਿਵਾਰ ਨਾਲ ਥੋੜਾ ਬਹੁਤਾ ਤੋਰਾ ਫੇਰਾ ਕਰਾਇਆ ਸੀ ਆਪਣੀਆਂ ਕਮੇਟੀ ਬਣਨ ਤੋਂ ਪਹਿਲਾਂ। ਤੇ ਮੇਰੀ ਨਹੀਂ ਬੱਸ ਹੁੰਦੀ, ਮੈਂ ਤਾਂ ਵੋਟ ਨਹੀਂ ਪਾਈ, ਹੁਣ ਮੈਂ ਬੁਲਾਵਾਂ ਤਾਂ ਤੁਹਾਨੂੰ, ਉਹ ਗੱਲਾਂ ਛੋਟੀਆਂ ਨੇ। ਸੋ ਮੇਰੀ ਬੇਨਤੀ ਹੈ ਵੀ ਪੈਰਵੀ ਕਰਦੇ ਆ ਇਹ ਵੀ, ਤੇ ਉਹਦੇ ਬਾਅਦ ਜੱਗਾ ਸਿੰਘ ਸੂਚ, ਫਿਰ ਆਪਣਾ ਤੇਜਾ ਸਿੰਘ ਜੀ, ਤੇਜ ਰਾਮ ਜੀ, ਉਸ ਤੋਂ ਬਾਅਦ ਹੰਸਰਾਜ ਜੀ। ਸਭ ਤੋਂ ਪਹਿਲਾਂ ਪ੍ਰਧਾਨ ਜੀ ਆ ਗਏ, ਆਪਾਂ ਜੈਕਾਰਾ ਛੱਡ ਦਈਏ। ਬੋਲੇ ਸੋ ਨਿਹਾਲ। ਇਹਨਾਂ ਨੇ ਤਾਕਤ ਰੱਖ ਰੱਖੀ ਹੈ, ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਸੰਭਾਲ ਕੇ, ਕਿਉਂਕਿ ਇਹਨਾਂ ਨੇ ਯੁੱਧ ਲੜੇ ਹੋਏ ਨੇ। ਇਹ ਪ੍ਰੋਗਰਾਮ ਦੀ ਰੋਜ਼ ਪੁੱਛ ਲੈਂਦੇ ਆ ਵੀ ਤਾਂ ਜੋਗਿੰਦਰ ਸਿੰਘ ਨੂੰ ਰਾਹ ਨੇ ਧਿਆਨ ਨਹੀਂ ਦਿੱਤਾ ਆਪਣੇ ਕੰਮ 'ਚ। ਬਾਬਾ ਜੀ ਕੋਲ ਨਹੀਂ।